ਹਾਂਜੀ, ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਜੋ ਵੀ ਇਨਸਾਨ ਵਾਸਤੇ ਬਣਾਤਾ, ਉਹ ਕਦੇ ਵੀ ਇਨਸਾਨ ਵਾਸਤੇ ਘਾਤਕ ਸਿੱਧ ਨਹੀਂ ਹੋਇਆ। ਪਰ ਇਨਸਾਨ ਨੇ ਜੋ ਆਪ ਚੀਜ਼ਾਂ ਬਣਾਈਆਂ ਨੇ, ਉਹ ਇਨਸਾਨ ਨੇ ਕਿਹਾ ਇਹ ਆ ਵੀ ਭਲੇ ਵਾਸਤੇ ਆ, ਪਰ ਉਹ ਚੀਜ਼ਾਂ ਦਾ ਨੁਕਸਾਨ ਬਹੁਤ ਹੋਇਆ। ਹੁਣ ਆਹ ਇੱਕ ਬੰਦਾ ਇਹ ਆਪਣੇ ਟੈਸਟਰ ਦੇ ਨਾਲ ਟੈਸਟ ਕਰ ਰਿਹਾ। ਟੈਸਟ ਕੀ ਕਰਦਾ? ਫਿਲਟਰ ਵਾਲਾ ਪਾਣੀ ਟੈਸਟ ਕੀਤਾ, ਬੋਤਲ ਵਾਲਾ ਪਾਣੀ ਟੈਸਟ ਕੀਤਾ ਤੇ ਮਹਿੰਗੀ ਬੋਤਲ ਵਾਲਾ ਪਾਣੀ ਟੈਸਟ ਕੀਤਾ। ਪਰ ਜਿੱਦਾਂ ਹੀ ਇਹ ਜਿਹੜਾ ਨਾਰਮਲ ਕੁਦਰਤੀ ਪਾਣੀ ਆ, ਉਹਦੇ ਵਿੱਚ ਉਹ ਆਪਣੀ ਟੈਸਟ ਟਿਊਬ ਨੂੰ ਪਾਉਂਦਾ, ਤਾਂ ਉੱਥੇ ਇੱਕ ਲਾਈਟ ਚੱਲਦੀ ਆ। ਇਹਦੇ ਕਹਿਣ ਦੇ ਮੁਤਾਬਕ ਜਿਹੜਾ ਨਾਰਮਲ ਪਾਣੀ ਆ, ਜਿਹੜਾ ਕੁਦਰਤੀ ਪਾਣੀ ਆ, ਉਹ ਇਲੈਕਟ੍ਰੀਕਲੀ ਚਾਰਜ ਹੁੰਦਾ, ਜੋ ਕਿ ਪਰਮਾਤਮਾ ਨੇ, ਕੁਦਰਤ ਨੇ ਇਨਸਾਨ ਦੇ ਸਰੀਰ ਦੇ ਮੁਤਾਬਕ ਬਣਾਇਆ ਹੁੰਦਾ। ਪਰ ਜਦੋਂ ਆਪਾਂ ਉਹਨੂੰ ਫਿਲਟਰ ਕਰਦੇ ਹਾਂ ਜਾਂ ਆਪਾਂ ਮਹਿੰਗੇ ਪਾਣੀ ਲੈਂਦੇ ਹਾਂ, ਤਾਂ ਉਹ ਪਾਣੀ ਆਪਣੇ ਸਰੀਰ ਦੇ ਮੁਤਾਬਕ ਨਹੀਂ ਹੁੰਦੇ। ਇਹ ਚੀਜ਼ ਨੂੰ ਸਾਡੇ ਲੋਕਾਂ ਨੂੰ ਸਮਝਣਾ ਚਾਹੀਦਾ।
Okay, now we're gonna test the Arrowhead water, okay? Okay, barely any light at all. It's dead, it's dead water, it has no electrical current. Let's try the Dasani. Nope, very dead. Let's try Essentia. Okay, this is supposed to be alkaline water. Nope, nothing. Now let's try Kangen water. Do you see what just happened, guys? This water is electrically charged, okay? It's rich in antioxidants naturally. There's no additives added to the water. It is all created by an electrical process. It's called an electrolysis. Okay, let's go back.